Majha Farm YouTube channel ਤੇ ਸਵਾਗਤ ਹੈ ਜੀ ਕਿਸਾਨ ਵੀਰੋ। ਕਿਸਾਨ ਵੀਰੋ, ਅੱਜ ਦੀ ਵੀਡੀਓ ਪੱਤੀ ਕੱਕੇਵਾਲ, ਪਿੰਡ bachiwind, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵੀਰ ਜੀ। ਅੱਜ ਦੀ ਵੀਡੀਓ ਵਿੱਚ ਜੀ ਤੁਹਾਨੂੰ ਟੋਟਲ ਦੋ ਮੱਝਾਂ ਵਿਖਾਈਆਂ, ਜਿਹਦੇ ਵਿੱਚ ਵੀਰ ਜੀ ਇੱਕ ਨੀਲੀ ਰਾਵੀ ਕ੍ਰੋਸ, ਇੱਕ ਮੀਣੀ ਮੱਝ ਵੀਰ ਜੀ ਵਿਖਾਈ ਜਾਊਗੀ। ਮੀਣੀ ਦੂਸਰੇ ਸੂਏ ਤੇ ਦੂਸਰੀ ਜਿਹੜੀ ਮੱਝ ਵਾ, ਜਿਵੇਂ ਵੀਰ ਜੀ ਨੀਲੀ ਰਾਵੀ ਵਾਲੀ ਪਹਿਲੇ ਸੂਏ ਤੇ ਦੂਸਰੀ ਮੀਣੀ ਜਿਹੜੀ ਉਹ ਵੀਰ ਜੀ ਦੂਸਰੇ ਸੂਏ। ਹੁਣ ਕਰਦੇ ਵੀਰ ਜੀ ਬਲਵੰਤ ਵੀਰ ਜੀ ਉਹਨਾਂ ਨਾਲ ਗੱਲਬਾਤ ਤੇ ਤੁਹਾਨੂੰ ਲੈ ਕੇ ਦਿੰਦੇ ਆ ਦੋਵਾਂ ਪਸ਼ੂਆਂ ਬਾਰੇ ਇਕੱਲੀ ਇਕੱਲੀ ਰੇਟ ਤੇ ਦੁੱਧ ਬਾਰੇ ਵੀਰ ਜੀ ਪੂਰੀ ਪੂਰੀ ਡਿਟੇਲ। ਹਾਂਜੀ ਸੋਹਲ ਸਾਹਿਬ, ਠੀਕ ਠਾਕ ਜੀ?
ਵਧੀਆ ਵਧੀਆ ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ, ਥੋੜਾ ਉੱਚਾ ਉੱਚੀ ਬੋਲੋ ਵੀਰ ਜੀ। ਹੋਰ ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ ਢਿੱਲੋਂ ਸਾਹਿਬ। ਹੋਰ ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂਜੀ ਹਾਂਜੀ, ਬਸ ਠੀਕ। ਇੱਕ ਵਾਰ ਵੀਰ ਜੀ ਆਪਣਾ ਫੋਨ ਨੰਬਰ ਤੇ ਮਾੜਾ ਐਡਰੈਸ ਦੱਸ ਦਿਓ।
ਐਡਰੈਸ ਨਾਮ ਬੰਤ ਸਿੰਘ ਜੀ, ਪਿੰਡ bachiwind, ਹਾਂਜੀ, ਕੱਕੇ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂ, ਨਾਮ ਬਲਵੰਤ ਸਿੰਘ। ਹਾਂਜੀ ਹਾਂਜੀ, ਠੀਕ ਹੈ। ਅਟਾਰੀ ਬਾਰਡਰ ਤੋਂ ਵੀਰ ਜੀ ਕਿੰਨਾ ਜੇ?
ਨੌ ਕਿਲੋਮੀਟਰ।
ਅਟਾਰੀ ਬਾਰਡਰ ਤੋਂ ਨੌਂ ਕਿਲੋਮੀਟਰ, ਅੰਮ੍ਰਿਤਸਰ ਤੋਂ ਤੀਹ ਪੈਂਤੀ ਕਿਲੋਮੀਟਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਠੀਕ ਹੈ। ਅੱਜ ਦੀ ਵੀਡੀਓ ਵਿੱਚ ਜੀ ਟੋਟਲ ਕਿੰਨੇ ਪਸ਼ੂ ਜੀ?
ਅੱਜ ਦੋ ਹੀ ਝੋਟੀਆਂ ਜੀ।
ਦੋ ਝੋਟੀਆਂ ਨੇ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ। ਤੇ ਉਹਦੇ ਵਿੱਚ ਆ ਪਹਿਲੀ ਦੀ ਕੀ ਡਿਟੇਲ ਜੇ?
ਇਹ ਪਹਿਲੇ ਸੂਏ ਜੀ।
ਪਹਿਲੇ ਸੂਏ ਆ। ਤੇ ਦੁੱਧ ਕਿੰਨਾ ਮੌਕੇ ਤੇ ਆ ਰਿਹਾ?
ਹਾਂਜੀ। ਦੁੱਧ ਇਹਦੇ ਥੱਲੇ ਨੌ ਕਿਲੋ ਪੱਕਾ ਹੋਊਗਾ ਜੀ।
ਇਹਦੇ ਤੁਹਾਡੇ ਸਾਹਮਣੇ ਆ ਜਾਓ। ਅੱਛਾ, ਨੌਂ ਕਿਲੋ ਮਤਲਬ ਬਿਲਕੁਲ ਚੋਣ ਵਾਲਾ ਉਹਨਾਂ।
ਹਾਂ ਹਾਂਜੀ, ਨੌ ਕਿਲੋ ਦੁੱਧ ਪੱਕਾ ਜੀ।
ਤੇ ਪਿੱਛੇ ਬੱਚਾ ਕੀ ਜੇ?
ਕੱਟੀ ਜਿਹਦੇ ਮਗਰ ਜੀ।
ਇਹਦੇ ਮਗਰ ਕੱਟੀ। ਤੇ ਸੂਈ ਨੂੰ ਕਿੰਨੇ ਦਿਨ ਹੋ ਗਏ ਜੇ?
ਇਹਨੂੰ ਸੂਈ ਨੂੰ ਵੀਹ ਦਿਨ ਹੋ ਗਏ ਜੇ, ਕੋਈ ਵੀਹ ਦਿਨ ਮੰਨ ਲਏ, ਕੋਈ ਪੰਜੀ ਦਿਨ ਮੰਨ ਲਏ।
ਅੱਛਾ ਜੀ।
ਹਾਂਜੀ ਹਾਂਜੀ, ਹੁਣੇ ਆਈਆਂ ਜੇ ਅਜੇ।
ਤੇ ਦੁੱਧ ਨੌਂ ਲੀਟਰ ਮੌਕੇ ਤੇ ਆ ਰਿਹਾ ਆ। ਥੋੜਾ ਵੀਰ ਜੀ ਥਣਾਂ ਤੇ ਆਈ ਹੋਈ, ਮਤਲਬ ਬੱਚੇ ਬੁੱਚਾ।
ਇਹ ਬੱਚੇ ਨੇ ਲਾਇਆ ਸੀ ਚੁੰਗਿਆ, ਉਹ ਲੱਦ ਕੇ ਲਿਆਂਦੀ ਨਾ ਹੁਣੇ ਹੁਣੇ ਆਈਆਂ ਅੱਜ ਹੀ, ਹੁਣੇ ਉਸੇ ਵੇਲੇ।
ਅੱਛਾ ਅੱਛਾ ਅੱਛਾ, ਅੱਜ ਹੀ ਆਈਆਂ ਨੇ।
ਹਾਂਜੀ, ਘੰਟਾ ਹੀ ਹੋਇਆ ਜੀ।
ਠੀਕ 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 ਹੈ ਜੀ। ਇਹ ਥੋੜਾ ਵੀਰ ਜੀ ਚਲਾਓ ਖੋਲ ਕੇ ਇਹਨੂੰ ਚਲਾਓ।
ਚਲਾ
ਕਰੋ ਵੀਰ ਜੀ ਚੈੱਕ ਪਾਸ, ਅਡਰ ਦੀ ਕੁਆਲਿਟੀ, ਥਣਾਂ ਦੀ ਕੁਆਲਿਟੀ ਔਰ ਫੇਸ ਦੀ ਕੁਆਲਿਟੀ ਵੀਰ ਜੀ। ਲੰਮੀ ਚਲਾਇਓ ਸੋਹਣੇ ਭਾ।
ਹੂੰ ਚਲੋ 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 ਜੀ, ਚਲ ਕੋਈ ਨੀ।
ਹਾਂਜੀ, ਕਰੋ ਵੀਰ ਜੀ ਨੇੜੇ ਤੋਂ ਚੈੱਕ ਅਡਰ ਦੀ ਕੁਆਲਿਟੀ। ਮੁੱਠੀ ਵਾਲਾ ਥਣ ਵੀਰ ਜੀ, ਮੋਟੇ ਥਣ ਦੀ ਹੈ। ਇਹਦੇ ਮਗਰ ਵੀਰ ਜੀ ਬੱਚਾ ਕੀ ਜੇ? ਕੱਟੀ ਹੈ ਵੀਰ ਜੀ ਇਹਦੇ ਮਗਰ। ਉਹ ਵੀ ਤੁਹਾਨੂੰ ਵੀਰ ਜੀ ਵੀਡੀਓ ਵਿੱਚ ਚੈੱਕ ਕਰਾਉਣੇ ਆ, ਬੱਚਾ ਵੀ ਕਿੰਨੇ ਦਿਨ ਦਾ। ਘੁਮਾ ਦਿਓ, ਘੁਮਾ ਦਿਓ, ਇੱਧਰ ਨੂੰ ਘੁਮਾ ਦਿਓ। ਫੇਸ ਤੋਂ ਵੀਰ ਜੀ ਨੇੜੇ ਤੋਂ ਕੁਆਲਿਟੀ ਚੈੱਕ ਕਰੋ। ਛੋਟੇ ਸਿੰਗ ਦੀ ਹੈ। ਥਣ ਤੋਂ ਵੀਰ ਜੀ ਵੇਖੋ। ਬਾਕੀ ਵੀਰ ਜੀ ਚੋ ਕੇ ਤਸੱਲੀ ਕਰਕੇ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਚੈੱਕ ਪਾਸ ਕਰਕੇ ਵੀਰ ਜੀ ਪਸ਼ੂ ਖਰੀਦੋ। ਬੱਚਾ ਵੀਰ ਜੀ ਕਿਹੜਾ ਦਾ?
ਬੱਚਾ ਜੀ ਆ ਸਾਹਮਣੇ ਆ ਜੇ ਕੱਟੀ।
ਕਰੋ ਵੀਰ ਜੀ ਨੇੜੇ ਤੋਂ ਚੈੱਕ ਥਣਾਂ ਦੀ ਕੁਆਲਿਟੀ। ਆ ਵੀਰ ਜੀ ਮੋਹਰਾ ਕੁਆਲਿਟੀ ਵਿੱਚ ਵੀਰ ਜੀ ਬੱਚਾ ਜਿਹਦਾ ਸਿਰਫ ਦੋ ਇੰਚ ਵੀਰ ਜੀ ਪੂਛ ਹੀ ਹੈ ਬੱਚੇ ਦੀ। ਫੇਸ ਕੁਆਲਿਟੀ ਬਿਲਕੁਲ ਵੀਰ ਜੀ।
ਕੱਟੀ ਚੰਗੀ ਸਾਂਭੀ ਆ, ਵੀਹਾਂ ਕੁ ਦਿਨਾਂ ਦੀ ਸੂਈ ਆ, ਕੋਈ ਵੀਹਾਂ ਦੀ ਮੰਨ ਲਈ, ਮਹੀਨੇ ਦੀ ਮੰਨ ਲਈ।
ਹਾਂਜੀ ਵੀਰ ਜੀ, ਬਿਲਕੁਲ ਵਧੀਆ ਸੀਮਨ ਦਾ ਵੀਰ ਜੀ ਬੱਚਾ, ਬਿਲਕੁਲ ਪਿੱਛੇ ਮੋਹਰਾ ਦਾ।
ਰਾਤੀ ਵੀ ਚੋ ਕੇ ਸਵੇਰੇ ਵੀ ਹੁਣ ਚੋਈ
ਇਹਦਾ ਵੀਰ ਜੀ ਕੀ ਮੁੱਲ ਕਰਦੇ ਜੇ?
ਮੁੱਲ ਤਾਂ ਝੋਟੀ ਬੜੀ ਜ਼ਿਆਦਾ ਚੰਗੀ।
ਹਾਂਜੀ
ਮੁੱਲ ਦੇ ਕੱਲ ਜਿਹੜੀ ਆਪਾਂ ਵੀਡੀਓ ਪਾਈ, ਉਹਨਾਂ 'ਚ ਨੱਬੇ ਨੱਬੇ ਕਰੀ ਗਏ, ਅੱਜ ਨਹੀਂ ਕਰ।
ਹਾਂਜੀ ਨਹੀਂ ਆਪਾਂ ਨੱਬੇ ਥੋੜਾ ਕਰਨਾ, ਕੱਲ੍ਹ ਵਾਲੀਆਂ ਤੇ ਵੇਖੀਆਂ ਤੇ।
ਹਾਂਜੀ, ਆਪਾਂ ਭਾਜ ਲਈਆਂ, ਭਾਜ ਦੇ ਦੇਣੀਆਂ।
ਹਾਂਜੀ, ਕੀ ਅੱਛਾ ਜੀ, ਤੇ ਕਿੰਨਾ ਕਰਦੇ ਜੇ?
ਕੱਲ ਵੀ ਭਾਜ ਵੇਚੀਆਂ। ਮੁੱਲ ਭਾਵੇਂ ਪਚਾਸੀ ਕਰੀ ਜਾਈਏ ਤੇ ਭਾਵੇਂ ਇਹਦਾ ਨੱਬੇ ਕਰੀ ਜਾਈਏ,
ਹਾਂਜੀ ਹਾਂਜੀ, ਕਿੰਨਾ?
ਆਪਾਂ ਪਝੱਤਰ ਦੀ ਦੇ ਦਈਏ।
ਨਹੀਂ ਕਰੀਏ ਮਾਨਤਾ ਨੂੰ। ਆਓ ਸੋਹਲ ਸਾਹਿਬ ਅੱਗੇ ਆਓ, ਤੁਹਾਡੇ ਬਿਨਾਂ ਨਹੀਂ ਗੱਲ ਬਣਨੀ।
ਸੱਤਰ ਦੀ ਦੇ ਦਈਏ, ਸੱਤਰ ਦੀ।
ਪ੍ਰਿਤਪਾਲ ਜੀ ਦੱਸੋ। ਸੱਤਰ ਹਜ਼ਾਰ ਦੀ?
ਹਾਂਜੀ,
ਅੱਛਾ ਜੀ,
ਹਾਂਜੀ
ਜਾਂ ਸੱਤਰ ਹਜ਼ਾਰ ਦੀ ਵੀਰ ਜੀ ਬਿਲਕੁਲ।
ਹਾਂਜੀ ਹਾਂਜੀ
ਉਹ ਚੋਂ ਭੈਣ ਭਰਾ ਕਿਸੇ ਆਏਗਾ ਇਹਦਾ ਮਾਨਤਾਨ ਜਿਹੜਾ ਮਾਨਤਾਨ ਕੀਤਾ ਜਾਊਗਾ।
ਉਹ ਕਰ ਦਾਂਗੇ ਥੋੜਾ ਬਹੁਤਾ ਮਾਣ। ਹਾਂਜੀ,
ਠੀਕ ਹੈ ਵੀਰ, ਦੁੱਧ ਮੌਕੇ ਜਿਹੜਾ ਨੌ ਕਿਲੋ ਬਿਲਕੁਲ ਤਿਆਰ।
ਦੁੱਧ ਨੌ ਕਿਲੋ ਦੁੱਧ ਦਸ ਕਿਲੋ ਝੋਟੀ ਕੱਢੂਗੀ। ਪਹਿਲਾਂ ਝੋਟੀ ਸਾਂਭੀ ਕਿਸੇ ਨੇ ਘੱਟ ਆ, ਅੱਜ ਹੀ ਮੇਰੇ ਤੋਂ ਆਈ, ਰਾਤੀ ਚੋ ਕੇ, ਸਵੇਰੇ ਚੋ ਕੇ ਤੇ ਫਿਰ ਹੁਣੀ ਲਿਆਂਦੀ ਘੰਟੇ।
ਹਾਂਜੀ ਠੀਕ ਹੈ। ਉਹ ਹਾਂਜੀ, ਉਹਦੀ ਵੀ ਦੂਸਰੀ ਦੀ ਕੀ ਹੈਗੀ ਜੀ ਪੂਰੀ ਡਿਟੇਲ?
ਦੂਸਰੀ ਦੂਸਰੇ ਸੂਏ ਜੇ, ਮੀਣੀ ਜੇ ਝੋਟੀ ਉਹ, ਤਾਜੀ ਸੂਈ ਜੇ।
ਹਾਂਜੀ ਠੀਕ ਆ ਵੀਰ ਜੀ, ਕਰੋ ਚੈੱਕ ਪਾਸ। ਮੀਣੀ ਹੈ ਵੀਰ ਜੀ, ਪਿਓਰ ਜੈਡ ਬਲੈਕ ਦੇ ਵਿੱਚ ਵੀਰ ਜੀ।
ਹਾਂਜੀ,
ਪੂਛ ਤੇ ਵੀ ਮਤਲਬ ਦੋ ਇੰਚ ਵੀ ਜਿਹੜੇ ਉਹ ਵੀ ਵਾਲ ਵੀਰ ਜੀ ਚਿੱਟੇ ਨਹੀਂ ਬਿਲਕੁਲ ਹੈਗੇ। ਠੀਕ ਹੈ ਜੀ। ਥਣਾਂ ਦੀ ਕੁਆਲਿਟੀ ਵੀਰ ਜੀ ਨੇੜੇ ਤੋਂ ਵੇਖੋ, ਮੋਟੇ ਥਣ ਦੀ ਹੈ ਵੀਰ ਜੀ। ਖੋਲੋ ਵੀਰ ਜੀ ਮਾੜਾ ਜਿਹਾ, ਬਾਕੀ ਵੀ ਤੁਹਾਨੂੰ ਚਲਾ ਕੇ ਦਿਖਾਉਣੇ ਆ। ਇਹਨੂੰ ਸੂਈ ਨੂੰ ਵੀਰ ਜੀ ਕਿੰਨੇ ਦਿਨ ਹੋ ਗਏ ਜੀ?
ਇਹ ਪਰਸੋਂ ਸੂਈ ਜੇ, ਅੱਠ ਕਿਲੋ ਬੋਲਾ ਹੋਊਗਾ।
ਅੱਛਾ ਪਰਸੋਂ। ਅੱਛਾ ਜੀ,
ਹਾਂਜੀ,
ਫਿੱਕੀ ਮਾੜਾ ਜਿਹਾ
ਹੁਣ ਬੌਲੇ ਦੇ ਅੱਠ ਕਿਲੋ ਆ ਜੀ।
ਆ ਅੱਠ ਕਿਲੋ ਜੇ, ਪਰਸੋਂ ਸੂਈ ਜੇ, ਤਾਜੀ ਜੇ ਬਿਲਕੁਲ।
ਹਾਂਜੀ, ਕਰੋ ਵੀਰ ਜੀ ਚੈੱਕ ਪਾਸ।
ਹਾਂਜੀ, ਦੂਜਾ ਸੂਆ ਝੋਟੀ,
ਅੱਡਰ ਦੀ ਕੁਆਲਿਟੀ, ਫੇਸ ਦੀ ਕੁਆਲਿਟੀ ਤੋਂ ਬਿਲਕੁਲ ਵੀਰ ਜੀ ਜੈਡ ਬਲੈਕ ਦੇ ਵਿੱਚ। ਇਹ ਕਿੰਨਵੇਂ ਸੂਏ ਆਖੀ ਜੀ ਵੀਰ ਜੀ?
ਦੂਜੇ ਸੂਏ ਜੇ,
ਦੂਸਰੇ ਸੂਏ ਆ ਜੀ। ਇਹ ਥੱਲੇ ਮੌਕੇ ਤੇ ਜਿਹੜਾ ਤਿਆਰ ਚੋਣ ਵਾਲਾ ਹੁਣ ਅੱਠ ਕਿਲੋ ਮੌਕੇ ਤੇ ਤਿਆਰ ਆ।
ਅੱਠ ਕਿਲੋ ਬੋਲਾ ਜੀ। ਹਾਂਜੀ,
ਤੇ ਇਹਦੇ ਮਗਰ ਵੀਰ ਜੀ ਬੱਚਾ ਕੀ ਜੀ?
ਇਹਦੇ ਮਗਰ ਪਤਾ ਨਹੀਂ ਵੇਖੀ ਨਹੀਂ ਕੱਟੀ ਕਿ ਕੱਟਾ ਕਿ ਨਾ
ਕਰਿਓ ਚੈੱਕ ਵੀਰ ਜੀ, ਦਿਖਾਈ ਦੀ ਆਪਾਂ।
ਕੱਟਾ ਜੀ,
ਹਾਂਜੀ, ਪਿੱਛੇ ਕੱਟਾ ਨਾ ਵੀਰ ਜੀ।
ਕੱਟਾ ਜੇ। ਹਾਂਜੀ, ਆ ਤਾਜੀ ਸੂਈ ਹਾਂ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ। ਇਹ ਮਗਰ ਵੀਰ ਜੀ ਬੱਚਾ ਜੇ ਕੱਟਾ ਵਾ ਵੀ ਬਿਲਕੁਲ ਜੈਡ ਬਲੈਕ ਦੇ ਵਿੱਚ। ਇਹਦਾ ਵੀਰ ਜੀ ਕੀ ਮੁੱਲ ਕਰਦੇ ਜੀ?
ਢਿੱਲੋਂ ਸਾਹਿਬ, ਝੋਟੀ ਦੇ ਵੀ ਬੜੀ ਚੰਗੀ ਤੇ ਰੋਟੀ ਵਾਲੀਆਂ ਨੇ ਝੋਟੀਆਂ।
ਹਾਂਜੀ, ਚੰਗੀ ਹੋਊਗੀ ਤੇ ਸੋਲ ਸਾਹਿਬ ਤਾਂ ਹੀ ਮਾਲ ਵਿਕੂਗਾ ਨਾ।
ਹਾਂਜੀ ਹਾਂਜੀ, ਚੰਗੀ ਗੱਲ ਆ ਨਾ, ਬੜੀ ਚੰਗੀ ਗੱਲ ਆ। ਮਹਾਰਾਜ ਹਰਕਤ ਵਿੱਚ ਮਾਲ ਆਪਣਾ ਬਾਬੇ ਦੀ ਕਿਰਪਾ ਫੋੜ ਪਿਓਰ ਮੋਹਰਾ
ਪਿਓਰ ਮੋਹਰਾ ਚ ਆਉਂਦੀ, ਪੂਛ ਵੀ ਨਹੀਂ, ਵੇਖ ਲਓ
ਹਾਂਜੀ ਹਾਂਜੀ, ਬਿਲਕੁਲ
ਚਾਹੁੰਦੀ ਆ ਤੇ ਮੁੱਲ
ਕਾਲੀ ਪੂਛ।
ਜੈਡ ਬਲੈਕ, ਬਿਲਕੁਲ ਜੈਡ।
ਨਾ ਆਪਾਂ ਇਹਦਾ ਵੀ ਨੱਬੇ ਕਰਨਾ ਨਾ ਪਚਾਸੀ
ਆ ਵੇਖੋ
ਹਾਂ ਦੱਸਤਾ ਵੀਰ ਜੀ, ਦੱਸਤਾ ਬਿਲਕੁਲ,
ਕਰਨਾ ਵਾ,
ਕਾਲੀ ਪੂਛ।
ਹਾਂ ਬਿਲਕੁਲ ਦੱਸਤਾ।
ਨਾ ਪਚਾਸੀ ਕਰਨਾ ਕੁਛ, ਆਪਾਂ ਲੈਣ ਦੇਣ ਕਰਨਾ ਪਝੱਤਰ ਹਜ਼ਾਰ ਰੁਪਏ ਦੀ ਦੇ ਦੇਣੀ।
ਕਿੰਨਾ ਮੰਗਦੇ ਜੀ? ਨਹੀਂ ਪਝੱਤਰ ਚੋਂ ਕਰੀਏ ਮਾਨਤਾ ਨੂੰ, ਉਹ 'ਚੋਂ ਵੀ ਨਹੀਂ ਆਪਾਂ। ਦੱਸੋ ਸੋਲ ਸਾਹਿਬ, ਦੱਸੋ ਤੁਸੀਂ।
ਬਹੱਤਰ ਹਜ਼ਾਰ ਦੀ ਦੇ ਦਈਏ,
ਨਹੀਂ ਪਾ ਦਿਓ ਦੋ, ਸਾਡਾ ਵੀ ਛਡਾ ਦਿਓ।
ਪਾ ਦਾਂ ਕੋਈ
ਠੀਕ ਹੈ, ਉਹ 'ਚ ਵੀ ਨਹੀਂ ਆਪਾਂ ਕੀਤਾ ਤੇ ਇਹ 'ਚ ਕਰਾਓ ਦੋ ਹਜ਼ਾਰ ਸਾਡਾ ਵੀ ਮਾਨ।
ਕਰ ਲਓ ਭਾਜੀ, ਇਹ ਵੀ ਸੱਤਰ ਦੀ, ਇਹ ਵੀ ਭਾਜੀ ਹੋ ਜੂਗੀ, ਕੋਈ ਨਹੀਂ ਉਸੇ ਭਾਅ ਦੀ ਸੱਤਰ ਦੇ, ਪਰ
ਕਰਦਾ ਸੱਤਰ ਦੀ।
ਸੱਤਰ ਹਜ਼ਾਰ 'ਚ।
ਹਾਂਜੀ,
ਦਿੰਦਾ ਕੋਈ ਨਹੀਂ। ਝੋਟੀਆਂ ਚੰਗੀਆਂ ਵੱਡੀਆਂ ਨੇ।
ਅੱਛਾ ਜੀ, ਤੇ ਜੇ ਆਪਾਂ ਜੋੜੀ ਪਾ ਦਈਏ ਤੇ
ਜੋੜੀ ਇੱਕ ਪੈਂਤੀ ਦੀ ਦੇ ਦਾਂਗੇ ਭਾਜੀ।
ਇੱਕ ਪੈਂਤੀ ਦੀ ਜੋੜੀ।
ਹਾਂਜੀ, ਉਹ ਤਰ੍ਹਾਂ ਸੱਤਰ ਤੇ ਸੱਤਰ ਇੱਕ ਚਾਲੀ ਬਣਦਾ ਜੋ, ਆਪਾਂ ਜੋੜੀ ਦੇਵਾਂਗੇ ਇੱਕ ਪੈਂਤੀ ਦੇ ਚੋਂ ਪੰਜ ਸੌ ਰੁਪਏ ਛੋਟ ਕਰਾਂਗੇ।
ਹਾਂਜੀ
ਕੋਈ ਨਹੀਂ ਦਿੰਦਾ, ਡੇਢ ਲੱਖ ਦੀਆਂ ਵਿਕਣੀਆਂ, ਡੇਢ ਲੱਖ ਦੀਆਂ ਮੱਝਾਂ
ਠੀਕ ਹੈ ਜੀ, ਠੀਕ ਹੈ।
ਕੋਈ ਵੀਰ ਨਾ ਆਣ ਕੇ ਮੁੜ ਕੇ ਆਖੇ ਵੀ ਇੱਕ ਪੈਂਤੀ ਜੋ ਘਾਟਾ ਵਾਧਾ ਕਰੋ, ਜੇ ਇੰਨੇ ਲਾਵੇ ਇੰਨੇ ਲਾਵੇ,
ਭੱਜੀਆਂ ਜਾਂਦੀਆਂ। ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ,
ਜੋ ਆਖ ਤਾਂ ਉਹੀ ਲੱਗਣਾ ਜੇ।
ਭਾਜੀ, ਭਾਜ ਮਾਰ ਲਿਆ, ਭਾਜ ਹੀ ਲਈ
ਠੀਕ ਹੈ ਵੀਰ ਜੀ।
ਕੱਲ ਵੀ ਜਿਹੜੀਆਂ ਮੱਝਾਂ ਦਾ ਜੋੜਾ ਰੇਟ ਦੱਸੇ, ਉਸੇ ਰੇਟ ਤੇ ਵੇਚੀਆਂ।
ਜਾਣਾ।
ਕੱਲ੍ਹ ਵਾਲੀ ਵੀਰ ਜੀ ਦੋਵੇਂ ਵੇਖੀਆਂ ਜੇ?
ਹਾਂਜੀ,
ਹਾਂਜੀ, ਉਹ ਇੱਕ ਲੈ ਗਏ ਜੀ ਤੇ ਇੱਕ ਕੋਲ ਜੀ, ਉਹ ਆਂਦੇ ਲੈ ਜਾਂਦੇ, ਕੋਈ ਨਹੀਂ।
ਅੱਛਾ, ਉਹਦੀ ਵੀ ਗੱਲਬਾਤ ਚੱਲ ਗਈ ਹੈ।
ਹਾਂਜੀ ਹਾਂਜੀ,
ਠੀਕ ਹੈ ਵੀਰ, ਕਰੋ ਵੀਰ ਜੀ ਚੈੱਕ ਪਾਸ।
ਉਹਦਾ ਬਿਆਨਾ ਦੇ ਗਏ ਆ।
ਇੱਕ ਵੀਰ ਜੀ ਮੀਣੀ ਦੇ ਵਿੱਚ ਤੇ ਇੱਕ ਨੀਲੀ ਰਾਵੀ ਕ੍ਰੋਸ ਦੇ ਵਿੱਚ ਵੀਰ ਜੀ। ਦੁੱਧ ਵੀਰ ਜੀ ਨਾ ਬਾਕੀ ਮੌਕੇ ਤੇ ਦੱਸਦਾ ਜਿੰਨਾ ਜਿੰਨਾ ਹੈਗਾ ਵਾ। ਬਾਕੀ ਵੀਰ ਜੀ ਇਹਨਾਂ ਵੀਰ ਜੀ ਨਾਲ ਚੈੱਕ ਪਾਸ ਕਰਕੇ, ਤਸੱਲੀ ਕਰਕੇ ਵੀਰ ਜੀ ਪਸ਼ੂ ਖਰੀਦੋ। ਬੱਚ ਅੱਛਾ ਜੀ।
ਅੱਜ ਹੀ ਆਈਆਂ ਜੀ। ਹਾਂਜੀ।
ਹੋਰ ਕੋਈ ਆਪਣਾ ਸੋਹ ਸਾਹਿਬ ਕਹਿਣਾ ਚਾਹੁੰਦੇ ਜੇ?
ਨਹੀਂ, ਬਸ ਭਾਜੀ, ਕਹਿਣਾ ਇਹੋ ਹੀ ਆ ਵੀ ਹੱਥ ਜੋੜ ਕੇ ਬੇਨਤੀ ਸਾਰਿਆਂ ਵੀਰਾਂ ਨੂੰ ਵੀ ਜਿਹੜੀ ਤੇ ਸਾਡੇ ਘਰ ਗੱਭਣ ਹੈ, ਉਹ ਗੱਭਣ ਆਪਣੀ ਚੈੱਕ ਪਾਸ ਕਰਕੇ ਲਓ, ਜਿਹੜੀ ਸੂਈ ਉਹ ਆਪਣੀ ਤਸੱਲੀ ਕਰਕੇ ਲਓ।
ਹਾਂਜੀ, ਸੋਹ ਸਾਹਿਬ ਹੋਰ ਕੋਈ ਕਹਿਣਾ ਚਾਹੁੰਦੇ ਜੀ? ਹਾਂ, ਤਸੱਲੀ ਕਰਕੇ।
ਹੁਣ ਉਹ ਵੀਰ ਜੀ ਉਹਨਾਂ ਨੇ ਚਲੋ ਤਸੱਲੀ ਕਰਕੇ ਝੋਟੀ ਖੜੀ ਆ, ਮੁੜ ਕੇ ਜਿਹੜਾ ਕਿਸੇ ਵਪਾਰੀ ਨੂੰ ਉਲਾਂਭਾ ਦੇਣਾ, ਇਹ ਗੱਲ ਚੰਗੀ ਨਹੀਂ ਹੁੰਦੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਵਪਾਰੀ ਵੀਰ ਜਿਹੜਾ ਹੁੰਦਾ ਨਾ, ਸਾਰੇ ਵਪਾਰੀ ਵੀਰ ਪਿੱਛੋਂ ਮਾਲ ਲਿਆਉਂਦੇ ਤੇ ਅੱਗੇ ਸੇਲ ਕਰਦੇ।
ਹਾਂਜੀ ਹਾਂਜੀ ਵੀਰ ਜੀ, ਇਹ ਤਾਂ ਗੱਲ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਬਾਕੀ ਆਪਣੀ ਤਸੱਲੀ ਕਰਕੇ, ਚੈੱਕ ਕਰਕੇ।
ਤੇ ਹਾਂਜੀ, ਬਾਕੀ ਜੋ ਭਾਅ ਪਾਇਆ ਉਹ ਭਾਅ ਮਿਲਣਾ ਜੇ। ਇੱਕ ਭਾਜੀ ਜਦੋਂ ਨਾ ਫੋਨ ਆਉਂਦੇ ਤੇ ਉਹਨਾਂ ਨੂੰ ਕੱਕੇ ਵਾਲ ਦਾ ਪਤਾ ਨਹੀਂ ਲੱਗਦਾ।
ਅੱਛਾ ਜੀ।
ਪਿੰਡ ਬੱਚੀ ਵਿੰਡ ਹੀ ਆ, ਪੱਤੀ ਕੱਕੇ ਵਾਲਾ।
ਹਾਂਜੀ।
ਬੱਚੀ ਵਿੰਡ ਆਣ ਕੇ ਦੋ ਕਿਲੋਮੀਟਰ ਜਿਹਨੂੰ ਮਰਜ਼ੀ ਕੱਕੇ ਵਾਲਾ ਪੁੱਛ ਕੇ ਆ ਸਕਦੇ ਜੀ।
ਹਾਂਜੀ, ਅਟਾਰੀ ਵਾਲੀ ਸਾਈਡ ਤੋਂ ਆਉਣਾ ਹੋਵੇ ਤੇ ਬੱਚੀ ਐਂਡ ਕੱਪ
ਹਾਂਜੀ, ਫਿਰ ਵੀ ਅਸ ਸਾਰੇ ਰਾਹ ਪੈਂਦੇ, ਚਗਾਵੇਂ ਵਾਲੀ ਸਾਈਡ ਤੋਂ ਆਉਣਾ ਹੋਵੇ ਤੇ ਬੱਚੀ ਵਿੰਡ ਆਣ ਕੇ ਪੁੱਛ ਸਕਦੇ ਜੀ।
ਕੱਲ੍ਹ ਵਾਲੀ ਦੋਵੇਂ ਝੋਟੀਆਂ ਫਿਰ ਆਪਣੀ ਵੇਖੀਆਂ ਨਾ?
ਹਾਂਜੀ, ਦੋਵੇਂ ਵੇਚ ਗਈਆਂ ਜੀ। ਇੱਕ ਦਾ ਬਿਆਨਾ ਆਇਆ ਜੋ ਵੀ ਲੈ ਜਾਣੀ ਤੇ ਇੱਕ ਲੈ ਗਏ ਜੀ।
ਠੀਕ ਹੈ। ਠੀਕ ਹੈ ਵੀਰ ਜੀ, ਠੀਕ ਹੈ ਜੀ, ਠੀਕ।
ਹਾਂਜੀ, ਦੋ ਟਾਈਮ ਚੋ ਕੇ ਖੜੀ ਜੀ ਉਹਨਾਂ ਨੇ।
ਹਾਂਜੀ ਹਾਂਜੀ।
ਹਾਂਜੀ।
ਤੇ ਚਗਾਵੇਂ ਵਾਲੀ ਸਾਈਡ ਤੋਂ ਵੀਰ ਜੀ ਆਪਣਾ ਸਿੱਧਾ ਐਡਰੈਸ ਹੈ ਵੀ ਲੋਪੋਕੇ ਤੋਂ ਹੋ ਗਏ ਤੇ ਆਪਾਂ ਬੱਚੀ।
ਲੋਪੋਕੇ ਤੋਂ ਸਿੱਧਾ ਹੀ ਆ ਜਾਓ ਭਗਵਾਨ।